ਪਹਿਲੀ ਵਾਰ ਹੋਇਆ ਕਿ ਝੂਠ ਜਿੱਤਿਆ ਸੀ, ਸੱਚ ਹਾਰਿਆ ਸੀ। ਪਰ ਜਿਹੜਾ ਝੂਠ ਹੈ, ਕੁਝ ਵਕਤ ਬਾਅਦ ਆ ਕੇ ਜਿਹੜੀ ਸੱਚਾਈ ਉਹ ਸਾਹਮਣੇ ਆਉਂਦੀ ਹੈ। ਅੱਜ ਉਸੇ ਤਰ੍ਹਾਂ ਦੋ ਸਾਲ ਦੇ ਵਿੱਚ ਜਿਹੜੀ ਸੱਚਾਈ ਹੈ ਉਹ ਸਾਹਮਣੇ ਆਈ ਹੈ। ਝੂਠ ਦਾ ਜੋ ਬੋਲਬਾਲਾ ਸੀ, ਅੱਜ ਬੁਰੇ ਹਾਲਾਤ ਹੋ ਗਏ। ਪੰਜਾਬ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੀ, ਪੰਥ ਦੀ ਤੇ ਪੰਜਾਬੀਆਂ ਦੀ ਪਾਰਟੀ ਹੈ, ਜਿਹੜੀ ਕੁਰਬਾਨੀਆਂ ਦੇ ਕੇ ਇੱਕ ਪਾਰਟੀ ਬਣੀ ਹੈ। ਅੱਜ ਉਹਦੀ ਹਰ ਇੱਕ ਕੱਲਾ ਕੱਲਾ ਪਿੰਡ ਦਾ ਅਰਦਾਸ ਕਰ ਕੇ ਉਹਦੀ ਚੜ੍ਹਦੀ
ਰਿਸਪੌਂਸ ਆ ਲੋਕਾਂ ਦਾ।
ਮੈਂ ਸਾਡੇ ਵਰਕਰ ਵੀ ਨਿਰਾਸ਼ ਹੋ ਗਏ ਸੀ, ਸਾਡੀ ਨੌਜਵਾਨੀ ਵੀ ਸਾਡੇ ਤੋਂ ਦੂਰ ਹੋ ਗਈ ਸੀ।
ਹੂੰ ਹੂੰ
ਪਰ ਅੱਜ ਮੈਂ ਜਦੋਂ ਦੋ ਸਾਲਾਂ ਬਾਅਦ ਇਕੱਲੇ ਇਕੱਲੇ ਪਿੰਡ ਜਾਂਦਾ, ਹਰ ਇੱਕ ਪਿੰਡ ਦੇ ਵਿੱਚ ਨੌਜਵਾਨ 'ਚ, ਸਾਡੇ ਜਥੇਦਾਰਾਂ 'ਚ ਇੱਕ ਖੁਸ਼ੀ ਦੀ ਲਹਿਰ ਹੈ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਵੱਲੋਂ ਵਰਕਰਾਂ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ, ਪਰ ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਜਿਹੜੀ ਉਹ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਜਾਰੀ ਹੈ, ਪਰ ਪਟਿਆਲਾ ਦਿਹਾਤੀ ਦੇ ਵਿੱਚ ਉਹ ਕਹਿੰਦੇ ਦਸ ਅਪ੍ਰੈਲ ਨੂੰ ਆਉਣੀ ਆ। ਤੇ ਸਾਡੇ ਨਾਲ ਨੇ ਪਟਿਆਲਾ ਦਿਹਾਤੀ ਤੋਂ ਜਿਹੜੇ ਹਲਕਾ ਇੰਚਾਰਜ ਨੇ ਜਸਪਾਲ ਸਿੰਘ ਬਿੱਟੂ ਚੱਠਾ। ਚੱਠਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਧੰਨਵਾਦ ਜੀ ਬਹੁਤ।
ਕਿਸ ਤਰ੍ਹਾਂ ਦੇਖ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਚੋਣਾਂ ਨੂੰ ਲੈ ਕੇ? ਕਹਿੰਦੇ ਬੀਜੇਪੀ ਨਾਲ ਤਾਂ ਰਿਸ਼ਤਾ ਹੁਣ ਟੁੱਟ ਚੁੱਕਿਆ।
ਕਿਉਂਕਿ ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਝੂਠ ਜਿੱਤਿਆ ਸੀ, ਸੱਚ ਹਾਰਿਆ ਸੀ। ਪਰ ਜਿਹੜਾ ਝੂਠ ਹੈ, ਕੁਝ ਵਕਤ ਬਾਅਦ ਆ ਕੇ ਜਿਹੜੀ ਸੱਚਾਈ ਉਹ ਸਾਹਮਣੇ ਆਉਂਦੀ ਹੈ। ਅੱਜ ਉਸੇ ਤਰ੍ਹਾਂ ਦੋ ਸਾਲ ਦੇ ਵਿੱਚ ਜਿਹੜੀ ਸੱਚਾਈ ਹੈ ਉਹ ਸਾਹਮਣੇ ਆਈ ਹੈ। ਝੂਠ ਦਾ ਜੋ ਬੋਲਬਾਲਾ ਸੀ, ਅੱਜ ਬੁਰੇ ਹਾਲਾਤ ਹੋ ਗਏ। ਪੰਜਾਬ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੀ, ਪੰਥ ਦੀ ਤੇ ਪੰਜਾਬੀਆਂ ਦੀ ਪਾਰਟੀ ਹੈ, ਜਿਹੜੀ ਕੁਰਬਾਨੀਆਂ ਦੇ ਕੇ ਇੱਕ ਪਾਰਟੀ ਬਣੀ ਹੈ। ਅੱਜ ਉਹਦੀ ਹਰ ਇੱਕ ਕੱਲਾ ਕੱਲਾ ਪਿੰਡ ਦਾ ਅਰਦਾਸ ਕਰ ਕੇ ਉਹਦੀ ਚੜ੍ਹਦੀ ਕਲਾ ਰਹੇ।
ਚੱਠਾ ਸਾਹਿਬ, ਤੁਸੀਂ ਪਿੰਡਾਂ ਦੇ ਵਿੱਚ ਜਾ ਰਹੇ ਹੋ, ਵਰਕਰਾਂ ਨਾਲ ਮੀਟਿੰਗਾਂ ਵੀ ਕਰ ਰਹੇ ਹੋ ਯਾਤਰਾ ਨੂੰ ਚਾਰ ਚੰਦ ਲਾਉਣ ਦੇ ਲਈ, ਕਿਸ ਤਰ੍ਹਾਂ ਦਾ ਰਿਸਪੌਂਸ ਆ ਲੋਕਾਂ ਦਾ?
ਮੈਂ ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੋਈ ਹੈ, ਉਦੋਂ ਝੂਠ ਇੰਨਾ ਜ਼ਿਆਦਾ ਸੀਗਾ ਕਿ ਸਾਡੇ ਵਰਕਰ ਵੀ ਨਿਰਾਸ਼ ਹੋ ਗਏ ਸੀ, ਸਾਡੀ ਨੌਜਵਾਨੀ ਵੀ ਸਾਡੇ ਤੋਂ ਦੂਰ ਹੋ ਗਈ ਸੀ।
ਹੂੰ ਹੂੰ ਹੂੰ
ਪਰ ਅੱਜ ਮੈਂ ਜਦੋਂ ਦੋ ਸਾਲਾਂ ਬਾਅਦ ਇਕੱਲੇ ਇਕੱਲੇ ਪਿੰਡ ਜਾਂਦਾ, ਹਰ ਇੱਕ ਪਿੰਡ ਦੇ ਵਿੱਚ ਨੌਜਵਾਨ 'ਚ, ਸਾਡੇ ਜਥੇਦਾਰਾਂ 'ਚ ਇੱਕ ਖੁਸ਼ੀ ਦੀ ਲਹਿਰ ਹੈ।
ਅੱਜ ਉਹਨਾਂ ਨੂੰ ਛਾਤੀ ਤਾਣ ਕੇ ਖੁਸ਼ੀ ਨਾਲ ਕਹਿਣਾ ਪੈ ਰਿਹਾ ਕਿ ਅਕਾਲੀ ਦਲ ਦਾ ਕੋਈ ਮੁਕਾਬਲਾ ਨਹੀਂ। ਜੋ ਝੂਠ ਇਹਨਾਂ ਨੇ ਦੋ ਸਾਲ 'ਚ ਆਪ ਵਾਲਿਆਂ ਨੇ ਬੋਲੇ, ਜੋ ਹਾਲਾਤ ਮਾੜੇ ਕਰਤੇ, ਉਹ ਅੱਜ ਉਹਨਾਂ ਦੇ ਸਾਹਮਣੇ ਜੋ ਆਪਾਂ ਇੱਥੇ ਬੀਜਾਂਗੇ ਉਹੀ ਵੱਢਣਾ ਪੈ ਰਿਹਾ, ਵੱਢਣਾ ਪੈਂਦਾ, ਉਹੀ ਅੱਜ ਅੱਜ ਉਹਨਾਂ ਨੂੰ ਵੱਢਣਾ ਪੈ ਰਿਹਾ। ਅੱਜ ਹਰ ਰੋਜ਼ ਕੋਈ ਮੌਜੂਦਾ ਸਰਕਾਰ 'ਚ ਕਦੇ ਕਦੇ ਨਹੀਂ ਹੋਇਆ ਕਿ ਐਮ ਪੀ ਭਾਜੇ, ਐਮ ਐਲ ਏ ਭਾਜੇ, ਹਰੇਕ ਪਾਰਟੀ ਨੂੰ ਛੱਡ ਰਿਹਾ। ਸਵੇਰੇ ਇਹ ਨਹੀਂ ਪਤਾ ਲੱਗਦਾ ਹੁੰਦਾ ਅਖਬਾਰ 'ਚ ਵੀ ਅੱਜ ਦੀ ਖਬਰ ਚਾਰ ਚੱਲੇ, ਦੋ ਚੱਲੇ, ਹਰ ਰੋਜ਼ ਨਵਾਂ ਸ਼ੋਸ਼ਾ ਪੈਦਾ ਹੁੰਦਾ।
ਬਿਲਕੁਲ, ਜਿਹੜੇ ਲੋਕ ਪਾਰਟੀਆਂ ਨੂੰ ਛੱਡ ਛੱਡ ਜਾਂਦੇ ਨੇ, ਭਾਵੇਂ ਕਿ ਉਹ ਅਕਾਲੀ ਦਲ ਦਾ, ਚਾਹੇ ਬੀਜੇਪੀ ਦਾ, ਕਾਂਗਰਸ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਆਉਣ ਵਾਲਾ ਸਮਾਂ ਰਾਜਨੀਤਿਕ ਲੋਕਾਂ ਲਈ ਘਾਤਕ ਨਹੀਂ ਹੋ ਸਕਦਾ?
ਦੇਖੋ, ਹਮੇਸ਼ਾ ਜਿਹੜਾ ਬੰਦਾ ਜਿੱਥੇ ਖੜਦਾ ਉਹਨੂੰ ਆਪਦੀ ਪਾਰਟੀ ਦੇ ਵਿੱਚ ਵਫਾਦਾਰੀ ਨਾਲ ਖੜਨਾ ਚਾਹੀਦਾ। ਜਿਹੜੇ ਲੋਕ ਲਾਲਚ ਪਿੱਛੇ ਜਾਂਦੇ ਨੇ ਉਹਨਾਂ ਦਾ ਕੋਈ ਜ਼ਮੀਰ ਨਹੀਂ ਆਪਾਂ ਵਧੀਆ ਕਹਿ ਸਕਦੇ ਕਿ ਬਹੁਤ ਵਧੀਆ ਜ਼ਮੀਰ ਆ, ਆਪਣੀ ਪਾਰਟੀ ਛੱਡ ਕੇ, ਆਪਣੀ ਮਾਂ ਪਾਰਟੀ ਨੂੰ ਛੱਡ ਕੇ ਦੂਜੇ ਪਾਸੇ ਭੱਜਣਾ, ਇਹ ਵੀ ਕਲਚਰ ਕੋਈ ਜ਼ਿਆਦਾ ਵਧੀਆ ਨਹੀਂ ਹੈ। ਦੇਖੋ ਕੀ ਹੋਇਆ, ਆਪ ਨੂੰ ਆਲਿਆਂ ਨੇ ਕਾਂਗਰਸ ਦਾ ਪੱਟ ਕੇ ਲਿਆਂਦਾ, ਜੇ ਉਹੀ ਕਿਸੇ ਵਰਕਰ ਨੂੰ ਟਿਕਟ ਦਿੰਦੀ ਹੁੰਦੀ ਅੱਜ ਵਰਕਰ ਖੜਦਾ ਤਾਂ ਸਹੀ। ਉਹੀ ਬੰਦਾ ਅੱਜ ਇਹਨਾਂ ਦੇ ਐਮ ਪੀ ਮੌਜੂਦਾ ਹੀ, ਅੱਜ ਦੇ ਟਾਈਮ ਤਾਂ ਮੌਜੂ ਐਮ ਪੀ ਮੌਜੂਦਾ ਹੀ ਹੈ ਅਤੇ ਟਿਕਟ ਵੀ ਮਿਲੀ ਹੋਵੇ ਔਰ ਇਹਨੂੰ ਛੱਡ ਕੇ ਚਲਾ ਜਾਵੇ, ਇਦੋਂ ਵੱਡੀ ਚਪੇਟ ਆਪ ਦੇ ਮੂੰਹ 'ਤੇ ਕੀ ਵੱਜ ਸਕਦੀ ਹੈ?
ਬਿਲਕੁਲ, ਲੋਕ ਸਭਾ ਦੀ ਟਿਕਟ ਦੀ ਜਿਹੜੀ ਰਿੰਕੂ ਨੂੰ ਜਲੰਧਰ ਤੋਂ ਦੇ ਦਿੱਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ, ਇੱਕ ਟਿਕਟ ਲੈ ਕੇ ਭੱਜ ਜਾਣਾ ਕਿੱਡਾ ਕਿਰਦਾਰ ਆ ਇਨਸਾਨ ਦਾ।
ਇਹ ਉਦਾਹਰਨ ਹੈ। ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਕਿਸੇ ਬੰਦੇ ਨੂੰ ਮਿਲਾਉਣ ਤੋਂ ਪਹਿਲੋਂ, ਜਿਹੜਾ ਆਪਣੀ ਪਾਰਟੀ ਛੱਡ ਕੇ ਆ ਉਹ ਕਿਹੜਾ ਤੁਹਾਡੇ ਨਾਲ ਕੱਲ੍ਹ ਨੂੰ ਖੜ੍ਹ ਜੂਗਾ। ਇਹ ਇੱਕ ਬਹੁਤ ਵੱਡੀ ਉਦਾਹਰਨ ਸਿੱਧ ਹੋਈ ਹੈ ਕਿ ਆਪਾਂ ਨੂੰ ਪਾਰਟੀ 'ਚ ਲਿਆ ਕੇ ਮੌਜੂਦਾ ਸਰਕਾਰ 'ਚੋਂ ਬਾਈ ਇਲੈਕਸ਼ਨ ਲੜਾ ਕੇ ਉਹਨੂੰ ਐਮ ਪੀ ਬਣਾਇਆ ਹੋਵੇ ਔਰ ਦੁਬਾਰੇ ਫਿਰ ਟਿਕਟ ਦਿੱਤੀ ਹੋਵੇ, ਔਰ ਜਿਵੇਂ ਉਸ ਪਾਰਟੀ ਨੂੰ ਧੋਖਾ ਦੇ ਕੇ ਉਸ ਪਾਰਟੀ ਤੋਂ ਅਗਲੀ ਪਾਰਟੀ ਨੂੰ ਧੋਖਾ ਦੇ ਕੇ ਉਹ ਨਾਲ ਦੀ ਨਾਲ ਨਵੀਂ ਪਾਰਟੀ ਦੇ ਵਿੱਚ ਸ਼ਾਮਲ ਫਿਰ ਹੋ ਗਿਆ।
ਬਿਲਕੁਲ, ਤੁਹਾਡੇ ਵੀ ਕਹਿੰਦੇ ਪਟਿਆਲਾ ਸ਼ਹਿਰੀ ਤੋਂ ਇੱਕ ਲਾਲਚ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਵੀ ਆ, ਕਹਿੰਦੇ ਮੇਅਰ ਬਣਾਉਣਗੇ।
ਗੱਲ ਇਹ ਹੈ ਜੀ, ਇੱਥੇ ਤਾਂ ਉਹਨਾਂ ਦੇ ਆਪਦੇ ਰੁਲਦੇ ਫਿਰਦੇ ਨੇ।
ਹੂੰ ਹੂੰ
ਐਮ ਪੀ ਦੇ ਅੱਠ ਸੱਤ ਅੱਠ ਪਟਿਆਲੇ ਦੇ ਵਿੱਚ ਕੈਂਡੀਡੇਟ ਸੀ, ਜਿਨ੍ਹਾਂ ਨੇ ਵਿਚਾਰਿਆਂ ਨੇ ਆਪਣੇ ਮੈਨੂੰ ਲੱਗਦਾ ਕੋਈ ਜਗ੍ਹਾ ਵੀ ਵੇਚ ਕੇ ਪੋਸਟਰ ਲਾ ਤੇ, ਜਿਹੜੇ ਝੰਡੀਆਂ, ਜਿਹੜੇ ਕਹਿੰਦੇ ਸੀ ਕਲਚਰ ਸਾਡਾ ਹੈ ਨਹੀਂ, ਉਹਨਾਂ ਦੇ ਹਰ ਥਾਂ 'ਤੇ ਫਲੈਕਸਾਂ ਲੱਗੀਆਂ ਹੋਈਆਂ ਸੀ। ਹਾਲਾਤ ਇਹ ਸੀ, ਜਿਹੜੇ ਕਹਿੰਦੇ ਸੀ ਝਾੜੂ ਵਾਲਿਆਂ ਨੂੰ ਦੇਵਾਂਗੇ, ਆਮ ਬੰਦੇ ਨੂੰ ਦੇਵਾਂਗੇ, ਤੁਹਾਡੇ ਸਾਹਮਣੇ ਹੈ ਅੱਜ ਪਟਿਆਲੇ ਦਿਹਾਤੀ ਦੇ ਵਿੱਚ ਜਿਹੜਾ ਐਮ ਐਲ ਏ ਬਣਿਆ, ਜਿਹੜਾ ਮੰਤਰੀ ਬਣਿਆ, ਅਤੇ ਅੱਜ ਉਹ ਸਾਰੇ ਵਰਕਰਾਂ ਨੂੰ ਕੁਚਲ ਕੇ ਅੱਜ ਉਹਨੂੰ ਫਿਰ ਡਾਕਟਰ ਬਲਬੀਰ ਨੂੰ ਜਿਹੜੀ ਟਿਕਟ ਦਿੱਤੀ ਹੈ ਉਹ ਇੱਕ ਆਮ ਗਰੀਬ ਬੰਦੇ ਨੂੰ ਦਿੱਤੀ ਹੈ।
ਹੂੰ
ਅੱਜ ਫਿਰ ਇੱਕ ਕੈਬਨਿਟ ਮੰਤਰੀ ਨੂੰ ਟਿਕਟ ਜਿਹੜੀ ਪਟਿਆਲੇ ਦੀ ਦਿੱਤੀ ਹੈ, ਅਤੇ ਨਵਿਆਂ ਤੋਂ ਤਾਂ ਆਪਾਂ ਆਸ ਕੀ ਕਰ ਸਕਦੇ, ਜਿਹੜੇ ਨਵੇਂ ਕਿੱਥੇ ਆਉਣਗੇ ਉਹ ਤਾਂ ਆਪਾਂ ਆਸ ਵੀ ਨਹੀਂ ਕਰ ਸਕਦੇ।
ਚੱਠਾ ਸਾਹਿਬ, ਤੁਸੀਂ ਦੇਖ ਰਹੇ ਹੋ ਪਟਿਆਲਾ ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਕਹਿੰਦੇ ਉਹ ਵੀ ਬੀਜੇਪੀ ਦੇ ਸੰਪਰਕ 'ਚ ਨੇ, ਅਕਾਲੀ ਦਲ ਦੇ ਸੰਪਰਕ 'ਚ ਨੇ ਉਹ?
ਮੈਂ ਤੁਹਾਨੂੰ ਕਹਿ ਰਿਹਾ ਕਿ ਪਹਿਲੀ ਵਾਰੀ ਹੋਇਆ ਕਿ ਝੂਠ ਜਿਹੜਾ, ਜਦੋਂ ਝੂਠ ਦਾ ਪਰਦਾ ਫਾਸ ਹੋਇਆ ਤਾਂ ਸਵੇਰ ਨੂੰ ਉਹਨਾਂ ਨੂੰ ਆਪਦੇ ਆਪ ਨਹੀਂ ਪਤਾ ਲੱਗਦਾ ਵੀ ਸਾਡਾ ਬੰ ਸਾਡਾ ਬਣੂਗਾ ਕੀ।
ਹੂੰ ਹੂੰ
ਕਿਉਂਕਿ ਉਹਨਾਂ ਦਾ ਇੱਕੋ ਹੀ ਕੰਮ ਹੈ। ਤੁਸੀਂ ਦੇਖ ਲਓ, ਉਹਨੇ ਕੱਲ੍ਹ ਦਿੱਲੀ ਭੱਜਣ ਦੀ ਤਿਆਰੀ ਕਰ ਰਹੇ ਨੇ ਵੀ ਕੱਲ੍ਹ ਨੂੰ ਜਾ ਕੇ ਦਿੱਲੀ ਧਰਨਾ ਲਾਵਾਂਗੇ। ਤੁਸੀਂ ਜਿਹੜਾ ਪੰਜਾਬ ਹੈ, ਪੰਜਾਬ ਦੀ ਗੱਲ ਕਰੋ, ਪੰਜਾਬੀ ਦੀ ਗੱਲ ਕਰੋ। ਤੁਸੀਂ ਦਿੱਲੀ ਵਾਲਿਆਂ ਦੇ ਜਿਹੜੇ ਕਠਪੁਤਲੀ ਬਣ ਗਏ ਸੀ, ਉਹ ਅੱਜ ਹਰ ਪਿੰਡ 'ਚ, ਹਰ ਨੌਜਵਾਨ ਦੇ ਵਿੱਚ ਇੱਕ ਦਰਦ ਹੈ।
ਹੂੰ
ਹਰ ਬੰਦਾ, ਮੈਂ ਜਿੰਨੇ ਪਿੰਡਾਂ 'ਚ ਗਿਆ ਨੌਜਵਾਨਾਂ 'ਚ, ਕਿਉਂਕਿ ਨੌਜਵਾਨਾਂ ਨੇ ਵੋਟ ਪਾ ਕੇ ਆਪ ਨੂੰ ਬਹੁਤ ਉਤਸ਼ਾਹ ਨਾਲ ਤੋਂ ਬਣਾਇਆ ਸੀ, ਹਰ ਬੰਦੇ ਦੇ ਮਨ 'ਚ ਹੈਗਾ ਕਿ ਮੈਂ ਇੱਕ ਵਾਰ ਉਹਨਾਂ ਨੂੰ ਸਵਾਲ ਜ਼ਰੂਰ ਕੇ ਪੁੱਛਣਾ ਚਾਹੁੰਦਾ, ਕਿਉਂਕਿ ਜੋ ਇਹਨਾਂ ਨੇ ਲੋਕਾਂ ਨੂੰ ਜਾ ਕੇ ਲੋਕਾਂ ਦਾ ਉਦੋਂ ਪਾਰਟੀਆਂ ਦਾ ਹਸ਼ਰ ਮਾੜਾ ਕੀਤਾ, ਜੋ ਉਹ ਕੀਤਾ, ਅੱਜ ਮੈਂ ਤੁਹਾਨੂੰ ਵਾਅਦੇ ਨਾਲ ਕਹਿ ਸਕਦਾ ਹਰ ਥਾਂ 'ਤੇ ਆਪ ਨੂੰ ਇਹ ਚੀਜ਼ ਦਾ ਜਿਹੜਾ ਭੁਗਤਾਨ ਹੈ ਉਹ ਕਰਨਾ ਹੀ ਪਊਗਾ।
ਹੂੰ ਪਰ ਹਲਕੇ ਦੇ ਮਗਰ ਕਿੰਨੀ ਵੋਟ ਹੈ ਜਿਹੜੀ ਪੈ ਸਕਦੀ ਆ ਵਿਧਾਨ ਸਭਾ ਹਲਕੇ ਦੇ ਮਗਰ ਲੋਕ ਸਭਾ ਉਮੀਦਵਾਰ ਨੂੰ, ਆਮ ਆਦਮੀ ਨੂੰ?
ਆਮ ਆਦਮੀ ਨੂੰ ਮੈਨੂੰ ਤਾਂ ਇਹ ਕਈ ਥਾਂ ਤੋਂ ਇਹ ਡਰ ਲੱਗਦਾ ਕਿ ਉਹ ਕਿਸੇ ਕਿਸੇ ਦਾ ਮੈਨੂੰ ਲੱਗਦਾ ਪਿੰਡ ਦੇ ਵਿੱਚ ਵੀ ਉਹਨਾਂ ਨੂੰ ਅੰਦਰ ਵੜਨ ਨਹੀਂ ਦੇਣਾ।
ਹੂੰ
ਜੋ ਹਾਲਾਤ ਪਿੰਡਾਂ ਦੇ, ਜੋ ਹਾਲਾਤ ਇਹਨਾਂ ਦੇ ਹੋਏ ਹੋਏ ਨੇ, ਮੈਂ ਨਹੀਂ ਕਹਿ ਸਕਦਾ ਵੀ ਉਹਨਾਂ ਨੂੰ ਕਿਤੇ ਪਿੰਡਾਂ ਦੇ ਵਿੱਚ, ਕਿਉਂਕਿ ਸਾਡੇ ਵਾਲੇ ਤਾਂ ਜਿਹੜੇ ਅਕਾਲੀ ਦਲ ਦੇ ਹੈਗੇ ਨੇ ਉਹ ਤਾਂ ਹਰ ਬੰਦਾ ਹੁਣ ਵਾਪਸੀ, ਜੇ ਕਿਤੇ ਕੋਈ ਭੁੱਲ ਭੁਲੇਖੇ ਨਾਲ ਚਲਾ ਵੀ ਗਿਆ ਤਾਂ ਹਰ ਬੰਦੇ ਦਾ ਮਨ ਹੈ ਮੈਂ ਅਕਾਲੀ ਦਲ ਨੂੰ ਤਕੜਾ ਕਰਨਾ, ਮੈਂ ਅਕਾਲੀ ਦਲ ਨੂੰ ਵੋਟ ਪਾਉਣੀ ਹੈ।
ਹੂੰ
ਉਹ ਪਾਰਟੀ ਅਗਲਾ ਕਹਿੰਦਾ ਅਕਾਲੀ ਦਲ ਸਾਡਾ ਮਾਣ ਸੀ, ਸਾਡਾ ਸਤਿਕਾਰ ਸੀ, ਸਾਡੀ ਇੱਜ਼ਤ ਸੀਗੀ, ਅਤੇ ਅੱਜ ਅਸੀਂ ਕਿਹੜੇ ਬੰਦਿਆਂ ਦੇ ਕਠਪੁਤਲੀ ਬਣ ਗਏ ਹਾਂ ਦਿੱਲੀ ਵਾਲਿਆਂ ਦੇ। ਹਰ ਬੰਦਾ ਮਹਿਸੂਸ ਕਰਦਾ।
ਹੂੰ
ਮੈਂ ਨਹੀਂ ਮੰਨਦਾ ਕਿ ਅੱਜ ਅਕਾਲੀ ਦਲ ਕਿਸੇ ਵੀ ਪਿੰਡ 'ਚੋਂ ਕਿਸੇ ਵੀ ਜਗ੍ਹਾ ਤੋਂ ਹਾਰੇਗਾ, ਹਰ ਥਾਂ ਤੋਂ ਅਕਾਲੀ ਦਲ ਜਿੱਤੇਗਾ ਔਰ ਆਪ ਦਾ ਜਿਹੜਾ ਮੈਨੂੰ ਨਹੀਂ ਲੱਗਦਾ ਵੀ ਤੀਜੇ ਚੌਥੇ ਨੰਬਰ 'ਤੇ ਜਾਊਗਾ।
ਚੱਠਾ ਸਾਹਿਬ, ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਕਿਸ ਮੁੱਦੇ ਤੇ ਵੋਟਾਂ ਮੰਗੇਗਾ? ਮੌਜੂਦਾ ਸਰਕਾਰ ਕਹਿੰਦੀ ਅਸੀਂ ਵਿਕਾਸ ਕੀਤਾ, ਕਾਂਗਰਸ ਕਹਿੰਦੀ ਅਸੀਂ ਪਿਛਲੇ ਸਾਲਾਂ 'ਚ ਵਿਕਾਸ ਕੀਤੇ ਨੇ, ਕੀ ਅੰਤਰ ਹੈ ਇਹਦੇ ਵਿੱਚ?
ਇੱਕੋ ਹੀ ਅੰਤਰ ਹੈ,
ਹੂੰ
ਅਕਾਲੀ ਦਲ ਪੰਜਾਬ ਦੀ ਗੱਲ ਕਰੇਗਾ, ਪੰਜਾਬੀਅਤ ਦੀ ਗੱਲ ਕਰੇਗਾ, ਕਿਸਾਨੀ ਦੀ ਗੱਲ ਕਰੂਗਾ, ਬੰਦੀ ਸਿੰਘਾਂ ਦੀ ਗੱਲ ਕਰੂਗਾ, ਹਰ ਤਰ੍ਹਾਂ ਦਾ ਜਿਹੜਾ ਹੈਗਾ ਵਿਕਾਸ ਦਾ ਜੋ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ, ਨਾ ਪੰਜ ਸਾਲ 'ਚ ਉਹਨਾਂ ਕੀਤਾ, ਨਾ ਦੋ ਸਾਲ 'ਚ ਇਹਨਾਂ ਨੇ ਕੀਤਾ ਅਤੇ ਨਾ ਹੀ ਇਹਨਾਂ ਤੋਂ ਦੁਬਾਰੇ ਹੋਣਾ।
ਹੂੰ ਹੂੰ ਹੂੰ
ਅਕਾਲੀ ਦਲ ਕੋਲ ਅੱਜ, ਅਕਾਲੀ ਦਲ ਦੇ ਲੀਡਰ ਕੋਲ ਤਾਂ ਹੈ ਹੀ ਹੈ, ਹਰ ਵਰਕਰ ਕੋਲ ਵੀ ਅਕਾਲੀ ਦਲ ਵਾਸਤੇ ਜਵਾਬ ਹੈ। ਅਕਾਲੀ ਦਲ ਨੇ ਕੀ ਕੀਤਾ ਸੀ, ਕਾਂਗਰਸ ਨੇ ਕੀ ਕੀਤਾ, ਅਤੇ ਦੋ ਸਾਲ ਜਿਹੜਾ ਝੂਠ ਹੈ, ਜਿਹੜੀ ਟੋਟਲੀ ਆਪਾਂ ਜਿਹਨੂੰ ਝੂਠ ਦੀ ਸਰਕਾਰ ਕਹਿ ਸਕਦੇ ਹਾਂ, ਜੋ ਉਹਨਾਂ ਨੇ ਕੀਤਾ ਉਹ ਤੁਹਾਡੇ ਸਾਹਮਣੇ ਹਰ ਬੰਦਾ ਸਾਡਾ ਮਾਣ ਨਾਲ ਹੀ ਕਹਿ ਸਕਦਾ ਯਾਰ ਮੈਂ ਅਕਾਲੀ ਦਲ ਦਾ ਸੀਗਾ ਅਤੇ ਮੈਂ ਅਕਾਲੀ ਦਲ 'ਚ ਹੀ ਰਹੂੰਗਾ, ਅਤੇ ਮੈਂ ਅਕਾਲੀ ਦਲ ਦੇ ਇਕੱਲੇ ਇਕੱਲੇ ਹੋਰ ਘਰ 'ਚ ਵੀ ਜਾ ਕੇ ਜਿਹੜੇ ਲੋਕ ਇੱਧਰ ਉੱਧਰ ਚਲੇ ਗਏ ਸੀ ਉਹਨਾਂ ਨੂੰ ਵੀ ਨਾਲ ਲੈ ਕੇ ਆਊਂਗਾ। ਤਾਂ ਜਿਹੜੇ ਆਪ ਹੈ, ਮੈਂ ਜਿਹੜੀ ਮੇਰੀ ਆਤਮਾ ਮੰਨਦੀ, ਮੈਂ ਨਹੀਂ ਕਹਿ ਸਕਦਾ ਕਿ ਇਹ ਇਹਨਾਂ ਨੂੰ ਲੋਕੀ ਇਹਨਾਂ ਨੂੰ ਹੁਣ ਮੂੰਹ ਲਾਉਣਗੇ।
ਲਾਸਟ ਸਵਾਲ ਆ ਚੱਠਾ ਸਾਹਿਬ, ਜਿਸ ਤਰ੍ਹਾਂ ਕਿ ਕੋਰ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਸਖਤ ਫੈਸਲੇ ਲਏ ਗਏ ਨੇ, ਜੇਕਰ ਬੀਜੇਪੀ ਅਕਾਲੀ ਦਲ ਦੀਆਂ ਮੰਗਾਂ ਨੂੰ ਪ੍ਰਵਾਨ ਕਰ ਲੈਂਦੀ ਆ ਫਿਰ ਸਮਝੌਤਾ ਤੈਅ ਆ?
ਗੱਲ ਕੀ ਹੈ ਜੀ, ਬਹੁਤ ਲੰਬਾ ਡਿਸਕਸ ਹੋਇਆ, ਸਾਡਾ ਬੜਾ ਲੰਬਾ ਉਹਨਾਂ ਨਾਲ ਪਾਰਟਨਰਸ਼ਿਪ ਚੱਲੀ ਹੈ।
ਹੂੰ।
ਅਕਾਲੀ ਦਲ ਨੇ ਉਸ ਟਾਈਮ ਮੌਜੂਦਾ ਸਰਕਾਰ ਦੇ ਵਿੱਚ ਆਪਣਾ ਮੰਤਰੀਪੁਣਾ ਛੱਡਿਆ,
ਹੂੰ
ਆਪਦਾ ਗਠਬੰਧਨ ਤੋੜਿਆ। ਕਿਹਦੇ ਕਰਕੇ ਤੋੜਿਆ? ਕਿ ਇਹ ਪੰਜਾਬ ਪੰਜਾਬੀਅਤ ਦੀ ਪਾਰਟੀ ਹੈ, ਪੰਜਾਬ ਵਾਸਤੇ ਪਾਰਟੀ ਹੈ। ਉਦੋਂ ਨਹੀਂ ਪਰਵਾਹ ਕੀਤੀ, ਅੱਜ ਵੀ ਕਿਸੇ ਟਾਈਮ ਵੀ ਜਿਹੜਾ ਫੈਸਲਾ ਹੈ, ਅੱਜ ਵੀ ਪੂਰੀ ਆਫਰ ਸੀ, ਹਰ ਤਰ੍ਹਾਂ ਦੀ, ਕੋਈ ਬੀਜੇਪੀ ਵੱਲੋਂ ਇਹ ਨਹੀਂ ਆਫਰ ਨਹੀਂ ਸੀ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਖਤ ਫੈਸਲਾ ਲੈਂਦੇ ਹੋਏ ਉਸ ਤੋਂ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਹੀ ਮੁੱਦਿਆਂ ਤੇ ਕਰਦਾ ਆ ਕਿ ਮੁੱਦਿਆਂ ਤੋਂ ਬਿਨਾਂ ਘੱਟ ਗਿਣਤੀ, ਪੰਜਾਬੀਅਤ ਵਾਸਤੇ, ਕਿਸਾਨੀ ਵਾਸਤੇ, ਬੰਦੀ ਸਿੰਘਾਂ ਵਾਸਤੇ ਜਿੰਨਾ ਚਿਰ ਕੋਈ ਮਸਲਾ ਹੱਲ ਨਹੀਂ ਹੁੰਦਾ, ਅਸੀਂ ਕਿਸੇ ਪਾਰਟੀ ਨਾਲ ਗਠਬੰਧਨ ਨਹੀਂ ਕਰਾਂਗੇ।
ਹੂੰ ਜੇ ਪ੍ਰਵਾਨ ਹੁੰਦੇ ਨੇ ਮੰਗਾਂ?
ਪ੍ਰਵਾਨ ਹੁੰਦੀਆਂ, ਉਹ ਤਾਂ ਪਾਰਟੀ ਦਾ ਫੈਸਲਾ ਹੈ, ਉਹ ਫਿਰ ਬਾਅਦ 'ਚ ਜਾ ਕੇ ਵਿਚਾਰਿਆ ਜਾਏਗਾ, ਪਰ ਅਜੇ ਤੱਕ ਕੋਈ ਇਹੋ ਜਿਹਾ ਫੈਸਲਾ ਨਹੀਂ। ਉਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਫੈਸਲਾ ਜੋ ਲਿਆ ਹੈ, ਉੱਤੇ ਸਾਰੀ ਪਾਰਟੀ ਅਟਲ ਹੈ।
ਕਿਤੇ ਜਲੰਧਰ ਵਾਂਗ ਤਾਂ ਨਹੀਂ ਹੋ ਜਾਊਗਾ?
ਜਲੰਧਰ ਵਾਂਗ, ਜਲੰਧਰ 'ਚ ਵੀ ਇਲੈਕਸ਼ਨ ਉਹ ਅੱਡ ਲੜੇ ਨੇ, ਅਸੀਂ ਅਲੱਗ ਲੜੇ ਹਾਂ।
ਕਿਤੇ ਫਾਇਦਾ ਕਾਂਗਰਸ ਉਠਾ ਜਾਵੇ?
ਉੱਥੇ ਨਹੀਂ, ਅੱਜ ਮੈਂ ਮਹਿਸੂਸ ਕਰਦਾ, ਮੈਂ ਤਿੰਨ ਦਿਨ ਤੋਂ ਪਿੰਡਾਂ ਦੇ ਵਿੱਚ ਹਾਂ, ਜਿਹੜੀ ਹਮਦਰਦੀ, ਜਿਹੜੀ ਉਹ ਪਿਆਰ ਨਾਲ ਗੱਲ ਕਰਦੀ, ਸਾਡੀ ਆਤਮਾ ਨੂੰ ਪੂਰੀ ਖੁਸ਼ੀ ਹੈ ਕਿ ਹਰ ਵਰਕਰ ਸਾਡਾ ਅੱਜ ਮਾਣ ਨਾਲ ਇਹ ਗੱਲ ਕਹਿੰਦਾ। ਜਦੋਂ ਉਹਨਾਂ ਦੇ ਕੋਲ ਜਾਂਦੇ ਹਾਂ, ਉਹ ਆਪਾਂ ਨੂੰ ਕਦੋਂ ਕਿਸੇ ਦੇ ਘਰੇ ਵੀ ਜਾਂਦੇ ਹਾਂ ਤਾਂ ਆਪਾਂ ਨੂੰ ਪਤਾ ਲੱਗਦਾ ਕਿੰਨੀ ਖੁਸ਼ੀ ਨਾਲ ਆਪਾਂ ਨੂੰ ਮਿਲ ਰਿਹਾ। ਅੱਜ ਹਰ ਅਕਾਲੀ ਦਲ ਦਾ ਵਰਕਰ ਜਿਹੜਾ ਖੁਸ਼ ਹੈ, ਔਰ ਮੈਂ ਉਮੀਦ ਕਰਦਾ ਕੋਈ ਵੀ ਐਸਾ ਪਿੰਡ ਨਹੀਂ ਹੋਊਗਾ ਪੰਜਾਬ ਦਾ ਜਿਹਦੇ ਵਿੱਚੋਂ ਅਕਾਲੀ ਦਲ ਹਾਰੂਗਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਚੱਠਾ ਸਾਹਿਬ।
Thank you ਜੀ, thank you Mann Sahib, thank you.
ਇਹ ਸਨ Patiala ਦਿਹਾਤੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਜਸਪਾਲ ਸਿੰਘ ਬਿੱਟੂ ਚੱਠਾ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਨੇ ਜਿਹੜੀਆਂ ਹੁਣ ਤੋਂ ਅਕਾਲੀ ਦਲ ਨੇ ਪਿੰਡਾਂ ਦੇ ਵਿੱਚ ਵਿੱਢ ਦਿੱਤੀਆਂ ਨੇ। ਇਹਨਾਂ ਦਾ ਕਹਿਣਾ ਕਿ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਸ਼੍ਰੋਮਣੀ ਅਕਾਲੀ ਦਲ ਨੂੰ ਰਿਸਪੌਂਸ ਆ ਜਿਹੜਾ ਲੋਕਾਂ ਵੱਲੋਂ ਦਿੱਤਾ ਜਾ ਰਿਹਾ।